Federal Way Washington ਦੀ ਸਮੂਹ ਸਿੱਖ ਸੰਗਤ ਵੱਲੋਂ ਅੱਜ ਖਾਲਸਾ ਪੰਥ ਸਾਜਨਾ ਦਿਵਸ ਬੜੀ ਸ਼ਰਧਾ ਤੇ ਉਤਸ਼ਾਹ ਨਾਲ ਮਨਾਇਆ ਗਿਆ, ਜਿੱਥੇ ਵੱਡੀ ਗਿਣਤੀ ਵਿੱਚ ਸੰਗਤਾਂ ਨੇ ਹਿੱਸਾ ਲਿਆ। ਇਸ ਸਮਾਗਮ ਦੀ ਖਾਸ ਗੱਲ ਇਹ ਸੀ ਕਿ ਇਸ ਦਾ ਸਾਰਾ ਪ੍ਰਬੰਧ ਬੱਚਿਆਂ ਦੇ ਕੋਲ ਸੀ ਤੇ ਬੱਚਿਆਂ ਵੱਲੋਂ ਹੀ ਕੀਰਤਨ ਦੀ ਸੇਵਾ ਨਿਭਾਈ ਗਈ ਤੇ ਗੱਤਕਾ ਦੇ ਜ਼ੋਰ ਦਿਖਾਏ ਗਏ। ਇਸ ਮੌਕੇ ਪਾਕਿਸਤਾਨ ਵਿੱਚ ਮੌਜੂਦ ਗੁਰਦੁਆਰਾ ਸਾਹਿਬ ਲਈ ਇੱਕ ਪ੍ਰਦਰਸ਼ਨੀ ਵੀ ਲਗਾਈ ਗਈ। ਖਾਲਸਾ ਗੁਰਮਤਿ ਸੈਂਟਰ Federal Way Washington ਵੱਲੋਂ ਵਿਸਾਖੀ ਤੇ ਖਾਲਸਾ ਸਾਜਨਾ ਦਿਵਸ ਨੂੰ ਸਮਰਪਿਤ ਨਗਰ ਕੀਰਤਨ ਦੀ ਸ਼ੁਰੂਆਤ ਨਿਸ਼ਾਨ ਸਾਹਿਬ ਦੀ ਸੇਵਾ ਤੇ ਸਹਿਜ ਪਾਠ ਨਾਲ ਹੋਈ ਅਤੇ ਬਾਅਦ ਵਿੱਚ ਬੱਚਿਆਂ ਵੱਲੋਂ ਸ਼ਬਦ ਕੀਰਤਨ, ਕਵਿਸ਼ਰੀ, ਭਾਸ਼ਣ ਅਤੇ ਸਿੱਖੀ ਪੇਸ਼ਕਾਰੀਆਂ ਕੀਤੀਆਂ ਗਈਆਂ।
ਭਾਈ, ਅੱਜ ਖਾਲਸਾ ਸਾਜਨਾ ਦਿਵਸ ਦੇ ਮੌਕੇ ਤੇ ਖਾਲਸਾ ਗੁਰਮਤਿ ਸੈਂਟਰ ਵਿਖੇ ਅ, ਸ- ਨਗਰ ਕੀਰਤਨ ਸਜਾਏ ਗਏ। ਸੰਗਤਾਂ ਹੁੰਮ ਹੁਮਾ ਕੇ ਪੁੱਜੀਆਂ ਨੇ ਔਰ ਗੁਰੂ ਸਾਹਿਬ ਨੇ ਬਹੁਤ ਕਿਰਪਾ ਕੀਤੀ ਆ ਕਿ ਅੱਜ ਉਹਨਾਂ ਨੇ ਮੌਸਮ ਵੀ ਬਿਲਕੁਲ ਸਾਫ਼ ਰੱਖਿਆ। ਸਾਡੇ ਨਾਲ ਗੁਰੂ ਸਾਹਿਬ ਦੀ ਅ, ਮਿਹਰ ਹੋਈ ਆ। ਸੰਗਤਾਂ ਵੀ ਜਿੰਨਾ ਇਕੱਠ ਸੀਗਾ ਪਿਛਲੇ ਸਾਲ ਤੋਂ, I think ਉਸ ਤੋਂ ਵੀ ਜ਼ਿਆਦਾ ਹੋਇਆ। ਸੋ ਬਹੁਤ ਸੋਹਣਾ ਸੀਗਾ ਅ, ਜਿਹੜਾ ਬੱਚਿਆਂ ਨੇ ਪ੍ਰੋਗਰਾਮ ਕੀਤਾ ਜਿਹੜਾ, ਕਿਉਂਕਿ ਸਵੇਰ ਤੋਂ ਹੀ ਪ੍ਰੋਗਰਾਮ ਚੱਲ ਰਹੇ ਨੇ। ਨਿਸ਼ਾਨ ਸਾਹਿਬ ਦੀ ਸੇਵਾ ਹੋਈ ਸਵੇਰੇ ਪਹਿਲਾਂ, ਭੋ- ਭੋਗ ਪਏ, ਉਪਰੰਤ ਬੱਚਿਆਂ ਨੇ ਜਿਹੜੇ ਦੀਵਾਨ ਸਜਾਏ ਆ। ਅ, ਬੱਚਿਆਂ ਨੇ ਬਹੁਤ ਅ, ਮੇਰਾ ਖਿਆਲ ਡੇ- ਡੇਢ ਮਹੀਨੇ ਤੋਂ ਉੱਪਰ ਹੋ ਗਿਆ ਇਹਨਾਂ ਨੂੰ ਮਿਹਨਤ ਕਰਦਿਆਂ ਨੂੰ ਔਰ ਉਹਨਾਂ ਨੇ ਬੜੀ ਮਿਹਨਤ ਨਾਲ ਇਹ ਅੱਜ ਦੀਵਾਨ ਸਜਾਏ ਸੀਗੇ।
ਅੱਜ ਸਾਰੀ, ਮੇਰਾ ਨਾਮ ਜਸਵੰਤ ਸਿੰਘ ਹੈ। ਸੋ ਮੈਂ ਇੱਥੇ ਖਾਲਸਾ ਗੁਰਮਤਿ ਸੈਂਟਰ, ਜੋ ਕਿ ਸਾਡੇ ਸਿਐਟਲ ਵਿੱਚ ਸਥਿਤ ਹੈ, ਬੱਚਿਆਂ ਦੇ ਨਾਲ ਬੱਚਿਆਂ ਨੂੰ ਬੜੇ ਅਪਲਿਫਟ ਕਰ ਰਹੇ ਨੇ ਸਿੱਖ ਕਲਚਰ ਤੋਂ ਦੇ ਨਾਲ ਔਰ ਨਾਲ ਹੀ ਇੰਗਲਿਸ਼ ਮੀਡੀਅਮ ਦੇ ਨਾਲ। ਸੋ ਅੱਜ ਇੱਥੇ ਦਸਵੇਂ ਪਾਤਸ਼ਾਹ ਦਾ ਜੋ ਬਖਸ਼ਿਆ ਹੋਇਆ ਖਾਲਸਾ ਸਾਜਨਾ ਦਿਵਸ, ਜਿਨ੍ਹਾਂ ਨੇ ਸਾਨੂੰ ਅ, ਮਰੀ ਹੋਈ ਜ਼ਿੰਦਗੀ ਨੂੰ ਜਿੰਦਾ ਕੀਤਾ, ਸੋ ਅੱਜ ਉਹ ਦਿਹਾੜਾ ਅਸੀਂ ਮਨਾ ਰਹੇ ਹਾਂ ਦਸਵੇਂ ਪਾਤਸ਼ਾਹ ਦਾ ਔਰ ਸਾਰੀ ਸਿਐਟਲ ਦੀ ਸੰਗਤ ਬੜੇ ਹੀ ਚਾਓ ਔਰ ਜੋਸ਼ੋ ਖਰੋਸ਼ ਦੇ ਨਾਲ ਇੱਥੇ ਪਹੁੰਚੀ ਹੈ। ਮੈਂ ਕਹਿੰਦਾ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਘੱਟ ਤੋਂ ਘੱਟ ਵੀ ਪੰਦਰਾਂ ਵੀਹ ਹਜ਼ਾਰ ਦਾ ਇਕੱਠ ਹੋਣਾ ਹੈ। ਸੋ ਸਾਰੀ ਸੰਗਤ ਨੂੰ ਮੈਂ ਵਧਾਈਆਂ ਦਿੰਦਾ ਹਾਂ ਔਰ ਧੰਨਵਾਦ ਕਰਦਾ ਸਾਰੀ ਸੰਗਤ ਦਾ ਕਿ ਜਿਨ੍ਹਾਂ ਨੇ ਇਤਨੇ ਇਕੱਠ ਵਿੱਚ ਸ਼ਾਮਲ ਹੋ ਕੇ ਆਪਣੀਆਂ ਖੁਸ਼ੀਆਂ ਨੂੰ ਔਰ ਗੁਰੂ ਸਾਹਿਬ ਦੇ ਨਾਲ ਸ਼ਰਧਾ ਭਾਵਨਾ ਦੇ ਨਾਲ ਅਮ, ਸ਼ਰ- ਸ਼ਰਧਾ ਭਾਵਨਾ ਪ੍ਰਗਟ ਕੀਤੀ ਹੈ। ਨਾਲ ਹੀ ਮੈਂ ਲੰਗਰ ਜਿਨ੍ਹਾਂ ਜਿਨ੍ਹਾਂ ਅ, ਪ੍ਰਾਣੀਆਂ ਨੇ ਜਾਂ ਜਿਨ੍ਹਾਂ ਜਿਨ੍ਹਾਂ ਫੈਮਲੀਆਂ ਨੇ ਲੰਗਰ ਦਾ ਇੰਤਜ਼ਾਮ ਕੀਤਾ ਹੈ, ਮੈਂ ਉਹਨਾਂ ਨੂੰ ਵੀ ਧੰਨਵਾਦ ਕਰਦਾ ਹਾਂ।
ਪਹਿਲੇ ਤੇ ਸਾਰੀ ਸੰਗਤਾਂ ਨੂੰ ਬਹੁਤ ਬਹੁਤ ਖਾਲਸਾ ਗੁਰਮਤਿ ਸੈਂਟਰ ਵੱਲੋਂ ਬਹੁਤ ਬਹੁਤ ਵਧਾਈਆਂ ਖਾਲਸਾ ਦੇ ਸਾਜਨਾ ਦਿਵਸ ਦੀਆਂ। ਅੱਜ ਵਾਹਿਗੁਰੂ ਦੀ ਕਿਰਪਾ ਦੇ ਨਾਲ ਬੜਾ ਹੀ ਸੋਹਣਾ ਪ੍ਰੋਗਰਾਮ ਹੋਇਆ ਹੈ। ਬੱਚਿਆਂ ਨੇ ਇੰਨੀ ਸੋਹਣੀ ਕਵੀਸ਼ਰੀ ਕੀਤੀ ਹੈ, ਕਵਿਤਾਵਾਂ ਪੜ੍ਹੀਆਂ, ਨਾਲ ਹੀ ਨਾਲ ਹੀ ਸਪੀਚਾਂ ਦਿੱਤੀਆਂ ਤੇ ਨਾਲ ਸ਼ਬਦ ਪੜ੍ਹੇ ਨੇ।
ਵਾਹਿਗੁਰੂ ਦੀ ਕਿਰਪਾ ਇਹਨਾਂ ਬੱਚਿਆਂ ਤੇ ਜਿਨ੍ਹਾਂ ਨੇ ਇੰਨਾ ਉਤਸ਼ਾਹ ਦਿਖਾਇਆ ਹੈ, ਤੇ ਪੇਰੈਂਟਸ ਨੇ, ਉਹਨਾਂ ਦਾ ਵੀ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਬੱਚਿਆਂ ਨੂੰ ਪ੍ਰੇਰਿਤ ਕੀਤਾ ਹੈ ਕਿ ਉਹ ਵੀ ਪਾਰਟਿਸਿਪੇਟ ਕਰਨ ਪ੍ਰੋਗਰਾਮ ਦੇ। ਤੇ ਮੈਂ ਇੱਥੇ ਦੀ ਸਿਆਟਲ ਦੀ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ ਜਿਨ੍ਹਾਂ ਨੇ ਅੱਜ ਟਾਈਮ ਕੱਢ ਕੇ ਸਾਡੇ ਨਾਲ ਜੁੜੇ ਨੇ ਤੇ ਅੱਜ ਇੰਨੇ ਸੋਹਣੇ ਤਰੀਕੇ ਦੇ ਨਾਲ ਨਗਰ ਕੀਰਤਨ ਹੋਇਆ। ਉਸ ਤੋਂ ਪਹਿਲਾਂ ਅੰਦਰ ਜਿਹੜੇ ਦੀਵਾਨ ਸਜੇ ਨੇ।
ਨਗਰ ਕੀਰਤਨ ਮੌਕੇ ਇੱਕ ਪ੍ਰਦਰਸ਼ਨੀ ਵੀ ਲਗਾਈ ਗਈ, ਜਿਸ ਵਿੱਚ ਪਾਕਿਸਤਾਨ ਵਿੱਚ ਕੁਝ ਗੁਰਦੁਆਰਾ ਸਾਹਿਬ ਕਿੰਨਾਂ ਹਾਲਾਤਾਂ ਵਿੱਚ ਹਨ, ਉਹ ਦਿਖਾਏ ਗਏ, ਤਾਂ ਜੋ ਸਿੱਖ ਸੰਗਤ ਇਕੱਠੇ ਹੋ ਕੇ ਗੁਰੂ ਘਰਾਂ ਦੀ ਸਾਂਭ ਸੰਭਾਲ ਕਰ ਸਕਣ।
ਮੁੱਖ ਕਾਰਨ ਦੇਖੋ ਜੀ, ਅੱਜ ਤੋਂ ਇੱਕ ਸਾਲ ਪਹਿਲਾਂ ਖਾਲਸਾ ਗੁਰਮਤਿ ਸੈਂਟਰ ਨੇ ਪ੍ਰੋਜੈਕਟ ਸ਼ੁਰੂ ਕੀਤਾ। ਪਾਕਿਸਤਾਨ ਦੇ ਅੰਦਰ ਡੇਢ ਸੌ ਤੋਂ ਵੱਧ ਇੱਦਾਂ ਦੇ ਇਤਿਹਾਸਕ ਤੇ ਲੋਕਲ ਗੁਰਦੁਆਰੇ ਜਿੱਥੇ ਸਿੱਖ ਕਮਿਊਨਿਟੀ ਸਾਡੀ ਰਹਿੰਦੀ ਸੀ, ਉਹ ਕੇਸ ਉਸ ਹਾਲ ਉਸ ਵੇਲੇ ਹਾਲਾਤ ਦੇ ਵਿੱਚ ਸੀ, ਬੜੀ ਅਮੀਰ ਵਿਰਸਾ ਸੀ, ਅਮੀਰ ਸਿੱਖ ਸੀਗੇ ਜਿਹੜੇ ਪਾਕਿਸਤਾਨ ਛੱਡ ਕੇ ਆ ਗਏ। ਅੱਜ ਉਹ ਸਾਡੇ ਅਸਥਾਨ ਇੱਦਾਂ ਪਏ ਆ, ਪਰ ਅਸੀਂ ਉਹਨੂੰ ਬਿਲਡ ਤਾਂ ਨਹੀਂ ਅੱਜ ਕਰਨੇ ਦੀ ਗੱਲ ਕਰਦੇ, ਉਹਨੂੰ ਬਿਲਡਿੰਗ ਤਾਂ ਅਸੀਂ ਬਣਾਉਣੀ ਤਾਂ ਪੰਥ ਦੀ ਪੰਥ ਦੀ ਇਮਾਰਤ ਨੂੰ ਸਾਂਭਣ ਲਈ ਇੱਕ ਛੋਟਾ ਜਿਹਾ ਉਪਰਾਲਾ ਖਾਲਸਾ ਗੁਰਮਤਿ ਸੈਂਟਰ ਦੀ ਟੀਮ ਨੇ ਆਰੰਭ ਕੀਤਾ ਕਿ ਉਹਦੀ ਵੀਡੀਓਗ੍ਰਾਫੀ, ਉਹਦੀਆਂ ਫੋਟੋ ਆਈ, ਜਿੱਦਾਂ ਭੈਣ ਜੀ ਨੇ ਤੁਹਾਨੂੰ ਦੱਸਿਆ ਸੀ ਕਿ ਰਬਾਬ ਕਿਸ਼ਤੀ, ਉਹਨਾਂ ਦੀ ਸਾਰੀ ਜਿਹੜੀ ਟੀਮ ਆ ਉਹ ਜਾ ਕੇ ਉਸਨੂੰ ਔਰਗਨਾਈਜ਼ ਕਰਕੇ, ਉਹਦੀ ਫੋਟੋਗ੍ਰਾਫੀ ਕਰਕੇ, ਪਿੰਡਾਂ ਦੇ ਲੋਕਾਂ ਨੂੰ ਮਿਲ ਕੇ, ਉਹਨਾਂ ਦੇ ਇੰਟਰਵਿਊ ਲੈ ਕੇ। ਲੋਕ ਕਈ ਤੁਹਾਡੇ ਨਾਲ ਬਹੁਤ ਮਿੱਠਾ ਵੀ ਬੋਲਦੇ ਆ, ਕਈ ਤੁਹਾਨੂੰ ਇੰਟਰਵਿਊ ਨਹੀਂ ਵੀ ਦਿੰਦੇ, ਪਰ ਉਹ ਇਸ ਕਰਕੇ ਕੀਤਾ ਕਿ ਪੰਥ ਨੂੰ ਪਤਾ ਲੱਗੇ। ਜਿਵੇਂ ਅੱਜ ਹੁਣ ਅਸੀਂ ਤੁਹਾਨੂੰ ਇੱਥੇ ਦਿਖਾ ਲਏ ਆ ਛੇ ਗੁਰੂ ਅਸਥਾਨ ਜਿਹੜੇ ਸਿੱਖ ਇਤਿਹਾਸ ਨਾਲ ਸੰਬੰਧਿਤ ਆ, ਅਸੀਂ ਉਹ ਦੇਖੇ ਵੀ ਨਹੀਂ। ਉਹਨਾਂ ਦੀਆਂ ਆਹ ਨਾਲ ਇੱਕ ਉਹਨਾਂ ਦੀ ਚੱਲਦੀ ਵੀ ਆਹ ਬਿਲਡਿੰਗ ਆ ਤੇ ਆਹ ਉਹਨਾਂ ਦਾ ਇਤਿਹਾਸ ਲਿਖਿਆ, ਸੰਗਤ ਪੜ੍ਹ ਸਕੇ ਸਾਡਾ ਪੁਰਾਤਨ, ਸਾਡਾ ਇਤਿਹਾਸ, ਸਾਡਾ ਵਿਰਸਾ। ਤਾਂ ਅਸੀਂ ਇਹ ਉਪਰਾਲਾ ਕਰਦੇ ਹਾਂ, ਪੰਥ ਨੂੰ ਬੇਨਤੀ ਕਰਦੇ ਹਾਂ ਕਿ ਆਪਾਂ ਹੰਬਲਾ ਮਾਰ ਕੇ ਇਸ ਛੋਟੇ ਜਿਹੇ ਉਪਰਾਲੇ ਨੂੰ ਕੋਈ ਵੱਡੇ ਪੰਥ ਵੱਡੇ ਉੱਤੇ ਲਿਜਾ ਕੇ ਪੰਥ ਦੀਆਂ ਇਮਾਰਤਾਂ, ਪੰਥ ਦੀ ਇਮਾਨਤ ਪੰਥ ਸਾਂਭੇ।
ਵੀ ਸਾਡਾ ਐਗਜ਼ੀਬਿਸ਼ਨ ਸੀਗਾ, ਜਿਹੜੇ ਸਾਡੇ ਅਸੀਂ ਅਰਦਾਸ ਕਰਦੇ ਹਾਂ ਰੋਜ਼ ਕਿ ਸਾਨੂੰ ਸੇਵਾ ਸੰਭਾਲ ਦਾ ਮੌਕਾ ਮਿਲੇ, ਗੁਰਦੁਆਰਾ ਸਾਹਿਬ ਜਿਹੜੇ ਸਾਡੇ ਵਿੱਚ ਦੂਰ ਹੋਏ ਆ। ਸੋ ਉਸ ਸੰਬੰਧੀ ਜਿਹੜੀ ਐਗਜ਼ੀਬਿਸ਼ਨ ਸੀਗੀ ਉਹ ਬਹੁਤ ਸੋਹਣੀ ਸੀਗੀ। ਬਹੁਤ ਮਿਹਨਤ ਕੀਤੀ ਆ ਸਾਡੇ ਜਿਹੜੀ ਟੀਮ ਕਰ ਰਹੀ ਹੈ ਇਸ ਕੰਮ ਨੂੰ। ਜਿਹੜਾ ਸਾਡਾ ਹੋਰ ਅੱਜ ਜਿਹੜਾ ਇੱਕ ਸੀਗਾ, ਇੱਕ ਨਵਾਂ ਅਸੀਂ ਸ਼ੁਰੂ ਕਰਨ ਜਾ ਰਹੇ ਹਾਂ ਪ੍ਰੀ ਸਕੂਲ, ਇੱਥੇ ਅਗਸਤ ਤੋਂ ਸ਼ੁਰੂ ਹੋ ਰਿਹਾ। ਉਹ ਫੋਰ ਫਾਈਵ ਡੇ ਪ੍ਰੀ ਸਕੂਲ ਹੋਏਗਾ ਔਰ ਉਹ ਉਹ ਪਹਿਲਾਂ ਜਿਹੜਾ ਪੰਦਰਾਂ ਕੁ ਬੱਚਿਆਂ ਨਾਲ ਸ਼ੁਰੂ ਕਰਾਂਗੇ, ਤੇ ਉਹ ਵੀ ਅੱਜ ਲਾਂਚ ਕੀਤਾ ਜੀ। ਸੋ ਬਹੁਤ ਕਿਰਪਾ ਜੀ ਗੁਰੂ ਮਹਾਰਾਜ ਦੀ, ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ।
ਨਗਰ ਕੀਰਤਨ ਵਿੱਚ ਵੱਡੀ ਗਿਣਤੀ ਵਿੱਚ ਸੰਗਤਾਂ ਨੇ ਪਹੁੰਚ ਕੇ ਮੱਥਾ ਟੇਕਿਆ ਤੇ ਗੁਰੂ ਦਾ ਆਸ਼ੀਰਵਾਦ ਲਿਆ। ਇਹ ਮੌਕੇ ਲੰਗਰ ਦੇ ਵੱਖ-ਵੱਖ ਸਟਾਲ ਲਗਾਏ ਗਏ ਸਨ ਤੇ ਗੁਰੂ ਦਾ ਲੰਗਰ ਅਟੁੱਟ ਵਰਤਾਇਆ ਗਿਆ। ਚਾਹ ਪਕੌੜੇ ਤੋਂ ਇਲਾਵਾ ਮੱਕੀ ਦੀ ਰੋਟੀ, ਸਰ੍ਹੋਂ ਦਾ ਸਾਗ, ਕੜ੍ਹੀ ਚੌਲ, ਛੋਲੇ ਭਟੂਰੇ ਤੋਂ ਇਲਾਵਾ ਹੋਰ ਵੀ ਬਹੁਤ ਤਰ੍ਹਾਂ ਦੇ ਪਕਵਾਨ ਸ਼ਾਮਿਲ ਸਨ। ਇਸ ਮੌਕੇ ਖਾਲਸਾ ਐਡ ਵਾਸ਼ਿੰਗਟਨ ਦੀ ਟੀਮ ਵੱਲੋਂ ਵੀ ਸੇਵਾ ਕੀਤੀ ਗਈ।
ਜਿਹੜਾ ਖਾਲਸਾ ਸਾਜਨਾ ਦਿਵਸ ਵਿਸਾਖੀ ਲਈ ਸਿਐਟਲ ਦਾ ਸਭ ਤੋਂ ਪਹਿਲਾਂ first in the April season 'ਚ ਹੈਗਾ, ਜਿਹੜਾ ਅਸੀਂ ਸ਼ੁਰੂ ਕੀਤਾ ਹੈ, ਤੇ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਾਂ ਪਹਿਲਾਂ ਤੇ ਵਿਸਾਖੀ ਦੀਆਂ, ਤੇ ਸਾਰਿਆਂ ਨੂੰ ਇੱਥੇ ਆਉਣ ਦਾ ਬਹੁਤ-ਬਹੁਤ ਸ਼ੁਕਰਾਨਾ। ਅਸੀਂ ਖਾਲਸਾ ਏਡ ਵਾਸ਼ਿੰਗਟਨ ਦੀ ਤਰਫੋਂ ਵੀ ਅੱਜ ਟੀਮ ਇੱਥੇ ਇਕੱਠੀ ਹੋਈ ਹੈ। ਸਾਡੇ ਅ, ਕਾਫੀ ਵਲੰਟੀਅਰ ਨੇ, ਪਰ ਕੁਝ ਅੱਜ ਇੱਥੇ ਜੁੜੇ ਹੋਏ ਨੇ ਖਾਲਸਾ ਸਾਜਨਾ ਦਿਵਸ ਤੇ, ਜਿੱਥੇ ਅਸੀਂ ਗ੍ਰੀਨ ਟੀਮ ਤੇ ਸਾਡੀ ਕਮਿਊਨਿਟੀ ਲਈ ਸੇਵਾ ਲੱਗੇ ਹੋਏ ਆ। ਖਾਲਸਾ ਏਡ ਪਿਛਲੇ ਦੋ ਸਾਲ ਤੋਂ ਵਾਸ਼ਿੰਗਟਨ ਚੈਪਟਰ ਆਪਣਾ ਕਵਰ ਕਰ ਰਹੀ ਹੈ, ਜਿਹਦੇ 'ਚ ਅਸੀਂ ਬਹੁਤ ਕੰਮ ਹੋਮਲੈਸ ਸ਼ੈਲਟਰ ਲਈ ਖਾਣਾ, ਅ, ਲੋਕਾਂ ਲਈ ਮਾਤਾ ਗੁਜਰੀ ਜੀ ਦੀ ਵਿੰਟਰ ਡਰਾਈਵ, ਉਹ ਵੀ ਸਭ ਕੁਝ ਕਰ ਰਿਹਾ। ਤੇ ਅੱਜ ਸਾਡਾ ਬਹੁਤ ਬਹੁਤ ਅੱਛਾ ਸੋਹਣਾ ਦਿਨ ਨਿਕਲਿਆ ਕਿ ਲੰਗਰ ਦੇ ਸੇਵਾ ਦੇ ਨਾਲ ਅਸੀਂ ਗ੍ਰੀਨ ਟੀਮ ਦੇ ਨਾਲ ਜੁੜੇ ਹੋਏ ਹਾਂ।
ਫਤਿਹ ਜੀ। ਵਿਸਾਖੀ ਦੀਆਂ ਸਾਰੀ ਸੰਗਤ ਨੂੰ ਬਹੁਤ ਬਹੁਤ ਵਧਾਈਆਂ ਜੀ। ਖਾਲਸਾ ਗਵਰਨਮੈਂਟ ਸਕੂਲ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਨਗਰ ਕੀਰਤਨ ਬਹੁਤ ਹਮ ਹਮਾ ਕੇ ਸੰਗਤ ਪਹੁੰਚੀ ਹੈ, ਨਿਕਲ ਰਿਹਾ ਜੀ। ਅਸੀਂ ਆਪਦੀ ਆਰਟੀਸੀ ਟਰੱਕਿੰਗ ਟੀਮ ਵੱਲੋਂ ਤਿੰਨ ਟਰੈਕਟਰ ਲੈ ਕੇ ਇੱਥੇ ਪਹੁੰਚੇ ਹੋਏ ਹਾਂ ਸੰਗਤ ਦੀ ਸੇਵਾ ਲਈ।
ਪੰਜਾਬ ਦੇ ਨਾਲ-ਨਾਲ ਦੇਸ਼ ਦੁਨੀਆ ਵਿੱਚ ਵਸਦੀ ਸਿੱਖ ਸੰਗਤ ਆਪਣੇ ਧਾਰਮਿਕ ਤਿਉਹਾਰ ਬੜੀ ਸ਼ਰਧਾ ਤੇ ਉਤਸ਼ਾਹ ਨਾਲ ਮਨਾਉਂਦੀ ਹੈ, ਜਿਸ ਵਿੱਚ ਨਵੀਂ ਪੀੜ੍ਹੀ ਨੂੰ ਸਾਡੇ ਧਰਮ ਤੇ ਵਿਰਸੇ ਬਾਰੇ ਜਾਣਕਾਰੀ ਮਿਲਦੀ ਹੈ। ਅਜਿਹੇ ਕਰਵਾਏ ਜਾਂਦੇ ਪ੍ਰੋਗਰਾਮਾਂ ਲਈ ਪੰਜਾਬੀ ਕਮਿਊਨਿਟੀ ਵਧਾਈ ਦੀ ਪਾਤਰ ਹੈ। Federal Way ਵਾਸ਼ਿੰਗਟਨ ਤੋਂ ਗੁਰਪ੍ਰੀਤ ਸਿੰਘ ਧੰਜੂ, Live Punjabi TV.